ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਤਾਂ ਦੇਖੋ ਜੀ ਅਹ ਸਾਰਿਆਂ ਦਾ ਮਾਈ ਬਾਪ ਹੈਗਾ। ਜਦੋਂ ਕਿਤੇ ਸੁਣਵਾਈ ਨਹੀਂ ਹੁੰਦੀ ਤਾਂ ਫਿਰ ਇੱਥੇ ਜਾਂ ਇਸ ਤੋਂ ਬਾਅਦ ਸੁਪਰੀਮ ਕੋਰਟ। ਰਿਟਰਨਿੰਗ ਆਫੀਸਰ ਤਰਨਤਾਰਨ ਸਾਹਿਬ, ਜਦੋਂ ਇਲੈਕਸ਼ਨ ਦਾ ਦੌਰ ਚੱਲਿਆ ਹੈਗਾ, ਜਦੋਂ ਅੰਮ੍ਰਿਤਪਾਲ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਹੈ, ਮੈਂ ਰਿਟਰਨਿੰਗ ਆਫੀਸਰ ਨੂੰ ਉਸੇ ਪੁਆਇੰਟ ਤੇ ਹੀ ਇੱਕ ਪਟੀਸ਼ਨ ਫਾਈਲ ਦਾਇਰ ਕਰਕੇ ਅੰਮ੍ਰਿਤਪਾਲ ਦੀਆਂ ਸੋਲਾਂ ਗਲਤੀਆਂ ਜਿਹੜੀਆਂ ਹੈਗੀਆਂ ਉਹਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਗਿਣਵਾਈਆਂ, ਜਿਨ੍ਹਾਂ ਦੇ ਵਿੱਚ ਅ, ਜਿਹੜੇ ਉੱਥੇ ਦੇ ਮੌਜੂਦਾ ਰਿਟਰਨਿੰਗ ਆਫੀਸਰ ਸੀਗੇ, ਉਹਨਾਂ ਦਾ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਇਹ ਕਹਿਣਾ ਸੀ ਕਿ ਜੀ ਮੈਂ ਤਾਂ ਇੱਕ ਜਿਹੜੀ ਹੈਗੀ ਆ ਨੋਮੀਨੇਸ਼ਨ ਰੱਦ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਉਹਨਾਂ ਦਾ ਅ, ਉਹਨਾਂ ਨੇ ਮੈਨੂੰ ਸਵੇਰੇ ਨੌਂ ਵਜੇ ਦਾ ਟਾਈਮ ਦਿੱਤਾ, ਮੈਂ ਨੌਂ ਵਜੇ ਕੋਰਟ ਦੇ ਵਿੱਚ ਹਾਜ਼ਰ ਸੀ। ਉਹਨਾਂ ਨੇ ਉਸ ਟਾਈਮ ਅਟੈਂਡ ਨਹੀਂ ਕੀਤਾ ਸਾਨੂੰ, ਫਿਰ ਡੇਢ ਵਜੇ ਦਾ ਟਾਈਮ ਦਿੱਤਾ। ਇਹ ਲਾਸਟ ਡੇਟ ਲਾਸਟ ਆਵਰ ਦੇ ਵਿੱਚ ਤਿੰਨ ਵਜੇ ਉਹਨਾਂ ਨੇ ਟਾਈਮ ਦੇ ਕੇ ਸਾਨੂੰ ਇਹ ਕਹਿੰਦੇ ਨੇ ਕਿ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ, ਮੇਰੇ ਕੋਲ ਉੱਪਰੋਂ ਦਬਾਅ ਹੈਗਾ, ਮੈਂ ਅੰਮ੍ਰਿਤਪਾਲ ਦੀ ਨੋਮੀਨੇਸ਼ਨ ਦੇ ਵਿੱਚ ਚਾਹੇ ਸੋਲਾਂ ਗਲਤੀਆਂ ਹੋਣ ਚਾਹੇ ਸੌ ਗਲਤੀਆਂ ਹੋਣ, ਮੈਂ ਰਿਜੈਕਟ ਨਹੀਂ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਤਾਂ ਉਸ ਟਾਈਮ ਚੋਣ ਦਾ ਦੌਰ ਚੱਲ ਰਿਹਾ ਸੀਗਾ, ਸਾਡੇ ਕੋਲ ਮੌਕਾ ਸੀ, ਹੁਣ ਅਸੀਂ ਹਾਈ ਕੋਰਟ ਆਏ ਹਾਂ ਤੇ ਉਹ ਸਾਰੀ ਗੱਲਬਾਤ ਹੁਣ ਜਿਹੜੀ ਹੈਗੀ ਆ ਔਨ ਰਿਕਾਰਡ ਹੋਏਗੀ ਔਰ ਸਾਰੇ ਆਫੀਸਰ ਜਿਹੜੇ ਹੈਗੇ ਆ ਉਹ ਵੀ ਵਿੱਚ ਪਾਰਟੀ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ, ਅ, ਇਸ ਇਲੈਕਸ਼ਨ ਦੇ ਦੌਰਾਨ ਆਪਣੀਆਂ ਅੱਖਾਂ ਬੰਦ ਰੱਖੀਆਂ ਅੰਮ੍ਰਿਤਪਾਲ ਵਾਲੇ ਪਾਸੇ ਨੂੰ, ਉਹ ਸਾਰੇ ਪਾਰਟੀ ਨੇ ਇਹਦੇ ਵਿੱਚ।
ਪਟੀਸ਼ਨ ਪਾਉਣ ਦਾ ਮੁੱਖ ਮਕਸਦ ਕੀ ਹੈ? ਮੈਂਬਰਸ਼ਿਪ ਰੱਦ ਕਰਾਉਣੀ ਚਾਹੁੰਦੇ ਹੋ ਜਾਂ ਹੋਰ ਕੁਝ ਕਰਾਉਣਾ ਚਾਹੁੰਦੇ ਹੋ?
ਪਟੀਸ਼ਨ ਪਾਉਣ ਦਾ ਮੁੱਖ ਮਕਸਦ ਇਹ ਹੈਗਾ ਜੀ ਕਿ ਅਮ- ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਜੇ ਤੁਹਾਨੂੰ ਯਾਦ ਹੋਵੇ, ਅੰਮ੍ਰਿਤ ਅ, ਜਦੋਂ ਦੀਪ ਸਿੱਧੂ ਦਾ ਕਤਲ ਹੋਇਆ ਉਸ ਤੋਂ ਬਾਅਦ ਹੀ ਅਸੀਂ ਲਗਾਤਾਰ ਸਵਾਲ ਚੱਕਦੇ ਆਏ ਹਾਂ, ਮੀਡੀਆ 'ਚ ਲਗਾਤਾਰ ਆਉਂਦੇ ਰਹੇ ਹਾਂ, ਪਰ ਸਾਨੂੰ ਸਾਡੇ ਸਵਾਲਾਂ ਦੇ ਸੈਟੀਸਫੈਕਟਰੀ ਆਨਸਰ ਨਹੀਂ ਮਿਲੇ ਹੈਗੇ। ਉਸ ਤੋਂ ਬਾਅਦ ਮੈਂ ਚੋਣ ਵੀ ਲੜੀ ਹੈ ਇਹਨਾਂ ਦੇ ਖਿਲਾਫ, ਹੁਣ ਪਟੀਸ਼ਨ ਤੇ ਵੀ ਆ ਗਏ ਆਪਾਂ। ਇਸ ਪਟੀਸ਼ਨ ਦੇ ਵਿੱਚ ਜੋ ਵੀ ਨਿਕਲੇ ਜਾਂ ਜੋ ਵੀ ਹੋਵੇ, ਪਰ ਇੱਕ ਚੀਜ਼ ਬੜੀ ਸਾਫ਼ ਸੁਥਰੇ ਲਫ਼ਜ਼ਾਂ 'ਚ ਕਲੀਅਰ ਹੈਗੀ ਆ ਕਿ ਕਿਵੇਂ ਅੰਮ੍ਰਿਤਪਾਲ ਨੂੰ ਸਰਕਾਰੀ ਸ਼ਹਿ ਆ, ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ, ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜਾ ਕੇ ਤਰਨਤਾਰਨ ਖਡੂਰ ਸਾਹਿਬ ਏਰੀਏ ਦੇ ਵਿੱਚ ਅੰਮ੍ਰਿਤਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟਾਂ ਤੇ ਆਉਂਦੇ ਨੇ ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ, ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਉਂਦੀ ਹੈਗੀ ਆ। ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ, ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਉਸ ਮੌਕੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਇੱਕ ਸਰ ਇੱਕ ਅ, ਅ, ਜਿਹੜਾ ਕੈਂਡੀਡੇਟ ਹੈਗਾ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ। ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਇਕੱਲੇ ਅੰਮ੍ਰਿਤਪਾਲ ਨੂੰ ਕਿਉਂ ਛੂਟ ਸੀ? ਕਿ ਉਹਨੂੰ ਕੋਈ ਸਰਕਾਰੀ ਸ਼ੈ ਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਅ, ਛੂਟ ਮਿਲੀ ਹੋਈ ਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀਆਂ ਤੇ ਜਿੰਨੇ ਵੀ ਸਰਕਾਰੀ ਸ਼ੈ ਆ, ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆਂ ਵੱਲੋਂ ਜੋ ਵੀ ਸ਼ੈ ਆ, ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਆਓ ਡਿਬੇਟ ਬੈਠੀਏ, ਆਓ ਗੱਲਬਾਤ ਕਰੀਏ, ਪਰ ਇਹ ਭੱਜਦੇ ਨੇ। ਅਹ ਪੰਥ ਨੂੰ ਇਹ ਬੇਵਕੂਫ ਬਣਾ ਰਹੇ ਨੇ, ਸੰਗਤ ਨੂੰ ਬੇਵਕੂਫ ਬਣਾ ਰਹੇ ਨੇ। ਤੁਹਾਨੂੰ ਯਾਦ ਹੋਣਾ ਇਹਨਾਂ ਨੇ ਮੋਟਰ ਤੇ ਹਮਲਾ ਕੀਤਾ ਸੀਗਾ, ਇੱਕ ਅਹ, ਅਹ, ਮੋਟਰ ਤੇ ਇੱਕ ਕੁੱਟਮਾਰ ਕੀਤੀ ਸੀ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਥਾਣੇ ਦੇ ਉੱਤੇ ਹਮਲਾ ਕੀਤਾ ਸੀ। ਉਸ ਥਾਣੇ ਦੇ ਹਮਲੇ ਦੇ ਉੱਤੇ ਤਿੰਨ ਸੌ ਸੱਤ ਹੈਗੀ ਆ, ਇੱਕ ਸੌ ਵੀਹ ਵੀ ਹੈਗੀ ਆ, ਦੇਸ਼ ਵਿਰੋਧੀ ਅਹ, ਜਿਹੜਾ ਹੈਗਾ ਇੱਕ ਲੜਾਈ ਵਿੱਢਣ ਦੀ ਇਹਨਾਂ ਤੇ ਧਾਰਾ ਹੈਗੀ ਆ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀ ਧਾਰਾ ਹੈਗੀ ਆ।
ਉਸ ਪਰਚੇ ਦੇ ਵਿੱਚ ਹਾਲੇ ਤੱਕ ਜਿਹੜੇ ਚਾਲੀ ਮੁੰਡੇ ਗ੍ਰਿਫਤਾਰ ਨੇ, ਉਹ ਤਾਂ ਵਿਚਾਰੇ ਬੈਠੇ ਨੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹਾਲੇ ਤੱਕ ਐਕਸੈਪਟ ਹੋਈਆਂ। ਪਰ ਉਹ ਸਾਰੇ ਕਾਂਡ ਦਾ ਜਿਹੜਾ ਮੁੱਖ ਮੁੱਖ ਦੋਸ਼ੀ ਹੈਗਾ, ਜਿਹਨੂੰ ਸਰਗਨਾ ਕਹਿ ਲਈਏ ਜਾਂ ਮੁਖੀ ਕਹਿ ਲਈਏ, ਉਹ ਹੈਗਾ ਅੰਮ੍ਰਿਤਪਾਲ। ਉਹਨੂੰ ਇਸ ਸਾਰੇ ਮਸਲੇ ਦੇ ਵਿੱਚ ਉਹਦੀ ਕੱਢ ਕੇ ਲਿਜਾ ਕੇ ਇੱਕ ਟ੍ਰੀਟਮੈਂਟ ਦਿੱਤਾ ਜਾ ਰਿਹਾ, ਇੱਕ ਐਨਐਸਏ ਦੇ ਵਿੱਚ ਉਹਨੂੰ ਰੱਖਿਆ ਗਿਆ। ਅੱਜ ਤੱਕ ਉਸ ਕੇਸ ਦੇ ਵਿੱਚ ਚਾਰਜ ਨਹੀਂ ਫਾਈਲ ਹੋਏ। ਕਿਉਂ? ਕਿਉਂਕਿ ਜਿਹੜਾ ਮੇਨ ਮੁੱਖ ਦੋਸ਼ੀ ਹੈਗਾ ਉਹਦਾ ਬੈਠਾ ਐਨਐਸਏ 'ਚ। ਐਨਐਸਏ ਉਹਨੂੰ ਕਿਤੇ ਬੰਨ ਕੇ ਬਿਠਾਉਣ ਵਾਸਤੇ ਆ ਜਾਂ ਉਹਨੂੰ ਜਿਹੜੇ ਪਰਚੇ ਉਹਦੇ ਉੱਤੇ ਦਰ ਨੇ ਉਹਨਾਂ ਚੋਂ ਬਚਾ ਕੇ ਇੱਕ ਸੇਫ ਜਗ੍ਹਾ ਰੱਖਣ ਵਾਸਤੇ ਆ? ਇਲੈਕਸ਼ਨ ਲੜਨ ਦਾ ਜਿਹੜਾ ਮਕਸਦ ਸੀਗਾ, ਮਕਸਦ ਇਹ ਸੀਗਾ ਕਿ ਜਿਵੇਂ ਇਹ ਸੰਗਤ ਨੂੰ ਸੰਗਤ ਸੰਗਤ ਕਹਿ ਕੇ ਬੇਵਕੂਫ ਬਣਾਉਂਦੇ ਨੇ ਲੋਕਾਂ ਨੂੰ, ਔਰ ਲੋਕਾਂ ਨੂੰ ਇੱਕ ਵਿਕਟਮ ਕਾਰਡ ਖੇਡ ਕੇ ਲੋਕਾਂ ਨੂੰ ਮੈਨੂਪਲੇਟ ਕਰਦੇ ਨੇ। ਤੁਸੀਂ ਕਿਹਾ ਕਿ ਇਹ ਵੋਟਾਂ ਨਾਲ ਜਿੱਤ ਗਏ ਨੇ, ਵੋਟਾਂ ਨਾਲ ਜਿੱਤੇ ਤਾਂ ਜ਼ਰੂਰ ਨੇ, ਪਰ ਇਹਨਾਂ ਦੇ ਹੀ ਲੋਕ ਕਹਿੰਦੇ ਨੇ ਕਿ ਜੇ ਇਹਨਾਂ ਤੇ ਐਨਐਸਏ ਨਾ ਲੱਗਦੀ ਤਾਂ ਸ਼ਾਇਦ ਇਹ ਜਿਹੜਾ ਹੈਗਾ ਐਮਪੀ ਨਾ ਬਣਦੇ, ਤੇ ਜਿਹੜੀ ਅਗਲੀ ਐਨਐਸਏ ਲੱਗੀ ਆ, ਇਹ ਐਨਐਸਏ ਹੁਣ ਇਹਨਾਂ ਨੂੰ ਸੀਐਮ ਬਣਾ ਦੇਗੀ। ਪਰ ਗੱਲ ਇਹ ਹੈ ਕਿ ਜਿੰਨਾ ਵੀ ਇਹਨਾਂ ਦਾ ਪ੍ਰੋਸੀਜਰ ਹੈਗਾ, ਸਾਰੇ ਪ੍ਰੋਸੀਜਰ ਦੇ ਪ੍ਰੋਸੀਜਰ ਦੇ ਵਿੱਚ ਜਦੋਂ ਇਹਨਾਂ ਨੂੰ ਸਵਾਲ ਜਵਾਬ ਪੁੱਛਦੇ ਆ, ਸਵਾਲਾਂ ਜਵਾਬਾਂ ਤੋਂ ਇਹ ਭੱਜਦੇ ਨੇ।
ਵਿਕਰਮਜੀਤ ਜੀ, ਹਾਈ ਕੋਰਟ ਦੇ ਜ਼ਰੀਏ ਕਿਹੜਾ ਸਵਾਲ ਪੁੱਛਣਾ ਚਾਹੁੰਦੇ ਹੋ?
ਲੋਕ ਫਤਵਾ ਉਹਨਾਂ ਦੇ ਨਾਲ ਖੜਾ ਜੀ।
ਕਿ ਫੰਡਾਂ ਦਾ ਹਿਸਾਬ ਕਿਤਾਬ ਨਹੀਂ ਹੈ ਜਾਂ ਹੋਰ ਵੀ ਬਹੁਤ ਕੁਝ ਹੈ?
ਫੰਡਾਂ ਦਾ ਹਿਸਾਬ ਕਿਤਾਬ ਨਹੀਂ ਹੈ, ਸਭ ਤੋਂ ਵੱਡੀ ਗੱਲ। ਫੰਡਾਂ ਦਾ ਹਿਸਾਬ ਕਿਤਾਬ ਇਹਨਾਂ ਨੇ ਰਿਟਰਨਿੰਗ ਆਫੀਸਰ ਦੇ ਕੋਲ ਪੇਸ਼ ਨਹੀਂ ਕੀਤਾ ਅੱਜ ਤੱਕ।
ਉਹ ਤਾਂ ਇਲੈਕਸ਼ਨ ਕਮਿਸ਼ਨ ਲੈ ਲੈਂਦਾ ਹਿਸਾਬ।
ਨਹੀਂ ਨਹੀਂ, ਉਹ ਆਨਲਾਈਨ ਅਵੇਲੇਬਲ ਹੀ ਨਹੀਂ ਆ, ਹਾਲੇ ਤੱਕ ਨਹੀਂ ਅਵੇਲੇਬਲ। ਜਦੋਂ ਚੋਣ ਪ੍ਰਚਾਰ ਹੁੰਦਾ ਆ, ਗੱਡੀਆਂ ਜਿਹੜੀਆਂ ਚੱਲੀਆਂ ਨੇ ਉਹਨਾਂ ਦੀਆਂ ਪਰਮਿਸ਼ਨਾਂ ਬੜੇ ਖੁੱਲੇ ਦਿਲ ਨਾਲ ਗੱਡੀਆਂ ਚੱਲੀਆਂ ਨੇ, ਕੋਈ ਪਰਮਿਸ਼ਨਾਂ ਦਾ ਹਿਸਾਬ ਕਿਤਾਬ ਨਹੀਂ ਹੈ, ਚੋਣ ਦੇ ਖਰਚਿਆਂ ਦਾ ਹਿਸਾਬ ਕਿਤਾਬ ਨਹੀਂ ਹੈ। ਅੰਮ੍ਰਿਤਪਾਲ ਇੱਕ ਨਵਾਂ ਖਾਤਾ ਖੁਲਾ ਕੇ ਕਹਿੰਦਾ ਕਿ ਮੇਰੇ ਖਾਤੇ 'ਚ ਤਾਂ ਜੀ ਗਿਆਰਾਂ ਸੌ ਰੁਪਏ ਹੈਗਾ। ਗਿਆਰਾਂ ਸੌ ਰੁਪਏ ਦੇ ਨਾਲ ਤਿੰਨ ਸੂਬਿਆਂ ਦੇ, ਸੌਰੀ, ਜਿਹੜਾ ਉਹ ਟੋਟਲ ਖਿੱਤਾ ਸੀਗਾ ਜਿੱਥੇ ਇਲੈਕਸ਼ਨ ਲੜਿਆ ਗਿਆ ਆ, ਉਹ ਸਾਰੇ ਖਿੱਤੇ ਦੇ ਵਿੱਚ ਜਿੰਨੀਆਂ ਫਲੈਕਸਾਂ ਲੱਗ ਰਹੀਆਂ, ਨਿਊਜ਼ਪੇਪਰ ਦੇ ਵਿੱਚ ਐਡਵਰਟਾਈਜ਼ਮੈਂਟ ਹੋ ਰਹੀ ਆ, ਜਾਂ ਜਿੰਨੀਆਂ ਵੀ ਰੈਲੀਆਂ ਹੋ ਰਹੀਆਂ, ਜਾਂ ਜਿੰਨੇ ਵੀ ਬੂਥ ਲੱਗ ਰਹੇ ਨੇ, ਕੀ ਉਹ ਗਿਆਰਾਂ ਸੌ ਰੁਪਏ ਦੇ ਵਿੱਚ ਲੱਗ ਗਏ? ਉਹ
ਹੁਣ ਲੋਕਾਂ ਨੇ ਆਪ
ਲੋਕਾਂ ਨੇ
ਫੰਡਾਂ ਦਾ ਹਿਸਾਬ ਕਿਉਂ ਨਹੀਂ?
ਆਪਣੇ ਪ੍ਰਚਾਰ ਵੀ ਸ਼ੁਰੂ
ਨਹੀਂ, ਲੋਕ
ਲੋਕ ਫਤਵਾ, ਲੋਕਾਂ
ਇਹ ਕਹਿ ਦਿੰਦੇ ਨੇ
ਨਹੀਂ, ਸਰਬਜੀਤ ਖਾਲਸਾ ਕਹਿੰਦਾ ਵੀ ਮੇਰੇ ਕੋਲ ਮੈਂ ਚੂੜੀਆਂ ਤੱਕ
ਨੇ ਪੈਸੇ ਇਕੱਠੇ ਕਰਕੇ ਲੋਕਾਂ ਨੇ
ਹਾਂਜੀ
ਵੇਚਤੀਆਂ, ਲੋਕਾਂ ਨੇ ਮੇਰਾ ਸਾਥ ਦਿੱਤਾ, ਗੱਡੀਆਂ ਵੀ ਲੋਕਾਂ ਸੀ, ਉਹਨਾਂ ਨੂੰ ਫਿਰ ਕੀ ਕਹੋਗੇ?
ਲੋਕਾਂ ਨਹੀਂ, ਇਹ ਕਹਿੰਦੇ ਨੇ ਸੰਗਤ ਨੇ, ਇਹ
ਸੰਗਤ
ਸੰਗਤ ਨੇ
ਸੰਗਤ ਕਹਿੰਦੇ ਨੇ, ਇਹ
ਸੰਗਤ।
ਫੰਡ ਇਕੱਠਾ ਕਰ ਕਰਕੇ ਉਹਨਾਂ ਦੀਆਂ ਰੈਲੀਆਂ ਕਰਵਾਈਆਂ।
ਸੰਗਤ ਕਹਿੰਦੇ ਨੇ। ਹੁਣ ਔਨ ਰਿਕਾਰਡ ਇਹ ਕਹਿਣ, ਔਨ ਰਿਕਾਰਡ ਹਾਈ ਕੋਰਟ ਜਾ ਕੇ ਲਿਖ ਕੇ ਦੇਣ ਕਿ ਸੰਗਤ ਨੇ ਇਹਨਾਂ ਦਾ ਸਾਥ ਦਿੱਤਾ। ਇਹ ਇਹ ਹੁਣ ਗੁਰਦੁਆਰਾ ਨਹੀਂ ਹੈਗਾ, ਇਹ ਕੋਰਟ ਆ ਤੇ ਇਹ ਰਾਜਨੀਤੀ ਆ। ਇਹ ਰਾਜਨੀਤੀ ਦੇ ਵਿੱਚ ਉਤਰੇ ਨੇ, ਇਹ ਚੋਣ ਲੜ ਰਹੇ ਨੇ। ਚੋਣ ਦੇ ਵਿੱਚ ਸੰਗਤ ਨਹੀਂ ਹੁੰਦੀ, ਚੋਣ ਦੇ ਵਿੱਚ ਜਿਹੜੇ ਹੁੰਦੇ ਨੇ ਉਹ ਵਰਕਰਸ ਹੁੰਦੇ ਨੇ। ਇਹ ਵਰਡਿੰਗ ਇਹਨਾਂ ਨੂੰ ਇਹ ਕਹਿਣੀ ਚਾਹੀਦੀ ਕਿ ਸਾਡੇ ਵਰਕਰਾਂ ਨੇ ਪੈਸਾ ਦਿੱਤਾ। ਜਦੋਂ ਵਰਕਰਾਂ ਨੇ ਵੀ ਪੈਸਾ ਦਿੱਤਾ ਨਾ, ਤੇ ਉਹਨਾਂ ਦਾ ਪੈਸਾ ਹੋ ਜਾਂਦਾ। ਇਹ ਨਹੀਂ ਕਿਹਾ ਜਾ ਸਕਦਾ ਕਿ ਸਾਨੂੰ ਸੰਗਤ ਨੇ ਪੈਸਾ ਦਿੱਤਾ।